ਉਹ ਜੀ ਕਰਤਾ ਹੁਣ ਆਪਾਂ ਕੱਦੂ ਤੇ ਪੋਚਦੇ ਆ ਵੱਟ, ਤੇ ਗੋਗਾ ਚਾਚਾ ਹਜੇ ਪਿੱਛੇ ਫਿਰਦਾ ਗਾ ਤੇ ਮੈਂ ਆਪ ਖੁਦ ਵੱਟ ਪੋਚਦਾ ਗਾ। ਤੇ ਖੜੇ ਸੀਗੇ ਹੁਣ, ਤੇ ਚੱਲ ਕੇ ਆਪਾਂ ਮਿਲਦੇ ਆਂਗੇ ਗੋਗੇ ਚਾਚੇ ਕੋਲੇ। ਲਓ ਜੀ ਕੇਰਾਂ ਤੇ ਦੋ ਗੇੜੇ ਰਹਿ ਗਏ ਨੇ ਤੇ ਬੱਦਲ ਵੀ ਪੂਰਾ ਚੜਿਆ, ਊਂ ਨਾ ਕਿਤੇ ਪਾਣੀ ਇੱਧਰ ਨਾਲ ਹੀ ਟੁੱਟ ਜੇ। ਤੇ ਕਰਦਾ ਗੱਲ, ਕਿਵੇਂ ਗੋਗਾ ਚਾਚਾ? ਤੇ ਲਓ ਜੀ। ਆ ਕਰਤਾ, ਹੁਣ ਦੂਰੀ ਯਾਰ ਪੋਚਣੀ ਪਊਗੀ। ਚੱਲ ਕੋਈ ਗੱਲ ਨਹੀਂ। ਤੇ ਚਲੋ ਜੀ ਹੁਣ ਚੱਕੋ ਕਹੀ ਤੇ ਪੋਚੀਏ ਵੱਟ। ਲਓ ਜੀ ਭਾਈ ਗੋਗਾ ਚਾਚਾ ਤਾਂ ਲੰਘ ਗਿਆ ਸਾਡੀ ਅੱਧੀ ਵੱਟ ਵਾਹ ਕੇ, ਤੇ ਵੱਟ ਹੁਣ ਮੈਂ ਦਿਖਾ ਦਿੰਦਾ, ਅੱਧੀ ਵੱਟ ਚੱਕ ਗਿਆ। ਤੇ ਹੁਣ ਆਪਾਂ ਇਹਨੂੰ ਕਰਾਂਗੇ ਪੋਚਾਂਗੇ ਤੇ ਉਧਰ ਨਾਟੀਆ ਚ ਪੋਚੀਆਂ ਦਾ ਵੱਟ। ਤੇ ਚਲੋ ਜੀ ਇਧਰ ਪਾਣੀ ਦੇਖੋ, ਪੂਰਾ ਪਾਣੀ ਆਪਾਂ ਕੇਰਾਂ ਡੱਕਤਾ। ਤੇ ਇੱਧਰ ਆਪਾਂ 2 ਦਿਨ ਪਹਿਲਾਂ ਝੋਨਾ ਲਾਇਆ ਸੀਗਾ ਤੇ ਇਹ 'ਚ ਪਨੀਰੀ ਵਾਲਾ ਵਾਹਣ ਜਿਹਾ ਸੀਗਾ ਤੇ ਉਹ ਥੋੜ੍ਹਾ ਜਿਹਾ ਆਪਾਂ ਲਾਉਣਾ ਗਾ, 3 ਕੁ ਕਨਾਲਾਂ ਦਾ ਥੋੜ੍ਹਾ ਟੱਕ ਹੈਗਾ। ਤੇ ਚਲੋ ਵੀ ਹੁਣ ਵੱਟ ਪੋ ਦਿਆਂਗੇ। 10 10 ਦਾ ਤੋਰ ਲੈਨੇ ਆ, 10 10 ਕਰਮਾ ਫੇਰ ਹੀ ਜਾਊਗੀ ਨਾ, 3 ਕਿੱਲੇ ਵਾਹੀ ਹੈਗੀ। ਤੇ ਚਲੋ ਜੀ ਕਹੀ ਮੈਂ ਚੱਕਦਾ ਕਹੀ, ਤੇ ਆ ਪਾਣੀ ਦੇਖ ਲਓ, ਆ ਝੱਗ ਇਦਾਂ ਕਿ ਜਿਵੇਂ ਬਨਾਨਾ ਸ਼ੇਕ ਦੇ ਉੱਤੇ ਝੱਗ ਨਹੀਂ ਹੁੰਦੇ। ਤੇ ਚਲੋ ਜੀ ਹੁਣ ਵੱਟ ਪੋਚ ਕੇ ਕਰਾਂਗੇ ਤੁਹਾਡੇ ਨਾਲ ਗੱਲਬਾਤ, ਤੇ ਬਣੇ ਰਹੋ ਇਦਾਂ ਹੀ। ਲਓ ਜੀ ਤੇ ਪੂਰਾ ਮੌਸਮ ਖਰਾਬ ਹੋ ਗਿਆ, ਮੈਂ ਕਹਿਣਾ ਮੀਂਹ ਆਊਗਾ। ਤੇ ਉੱਧਰੋਂ ਮੋਟਰ ਬੰਦ ਕਰਕੇ ਆਉਣੇ, ਤੇ ਮੈਂ ਕਰਕੇ ਆਉਣਾ ਹੁਣ ਮੋਟਰ ਬੰਦ ਜਾ ਕੇ। ਤੇ ਕਹੀ ਆਪਾਂ ਇੱਧਰ ਰੱਖ ਦਿੰਦੇ ਆ ਕਿ ਕਿਉਂਕਿ ਉੱਧਰੋਂ ਗੇੜਾ ਲੈ ਕੇ ਆਊਗਾ ਗੋਗਾ ਚਾਚਾ। ਤੇ ਚਲੋ ਭੱਜ ਕੇ ਆਪਾਂ ਜਿਹੜਾ ਮੋਟਰ ਬੰਦ ਕਰਕੇ ਆਉਂਦੇ ਹਾਂ। ਲਓ ਜੀ ਤੇ ਕੱਦੂ ਆਪਣਾ ਹੋ ਗਿਆ ਸੀ ਤੇ ਮੌਸਮ ਪੂਰਾ ਗਾ ਠੰਡਾ ਹੀ ਆ, ਬਸ ਆਸੇ ਪਾਸੇ ਕਿਤੇ ਮੀਂਹ ਵਗੈਰਾ ਪੈ ਗਿਆ ਹੈਗਾ। ਤੇ ਥੋੜ੍ਹੀ ਜਿਹੀ ਰਹਿ ਗਈ ਵੱਟ ਪੋਚ ਕੇ ਤੇ ਚੱਲਦੇ ਆ ਘਰ ਨੂੰ। ਤੇ ਗੋਗਾ ਚਾਚਾ ਵੀ ਘਰੇ ਚੱਲ ਗਿਆ ਆਪਦੇ, ਤੇ ਆਪਣਾ ਕੰਮ ਸਾਰਾ ਕੰਪਲੀਟ ਹੈਗਾ। ਤੇ ਥੋੜ੍ਹੀ ਜਿਹੀ ਵੱਟ ਰਹਿੰਦੀ, ਉਹ ਪੋਚ ਕੇ ਆਪਾਂ ਚੱਲਦੇ ਆ। ਤੇ ਬਾਅਦ ਚੋਂ ਆਪਾਂ ਉੱਧਰ ਵਾਹਣ ਦੇ ਵਿੱਚ ਯੂਰੀਆ ਸਿੱਟਣਾ ਗਾ, ਤੇ ਉਹ ਅਗਲੇ ਬਲੌਗ ਦੇ ਵਿੱਚ ਪਾਵਾਂਗੇ। ਤੇ ਅੱਜ ਦਾ ਬਲੌਗ ਜਿਨ੍ਹਾਂ ਨੂੰ ਵਧੀਆ ਲੱਗਿਆ ਤੇ ਉਹ ਲਾਈਕ ਸ਼ੇਅਰ ਕਰ ਦਿਓ, ਤੇ ਇੱਦਾਂ ਹੀ ਪਿਆਰ ਦਿੰਦੇ ਰਹੋ। Thanks, ਧੰਨਵਾਦ।